ਸਤਸੰਗ ਹੈ, ਇੱਥੇ ਇੱਕ ਕਲਾਸ ਦੇ ਇੱਕ ਸਟੇਜ ਦੇ ਸਤਸੰਗੀ ਨਹੀਂ ਬੈਠੇ ਹੁੰਦੇ। ਕੋਈ ਜਪ ਤਪ ਦੇ ਵਿੱਚ ਬਹੁਤ ਅੱਗੇ ਆਉਂਦਾ ਹੈ, ਕਿਸ ਨੇ ਅਜੇ ਜਪ ਤਪ ਆਰੰਭ ਹੀ ਨਹੀਂ ਕੀਤਾ, ਨਿਤਨੇਮ ਵੀ ਕੋਈ ਨਹੀਂ, ਕਦੀ ਕਦਾਈ ਗੁਰਦੁਆਰੇ ਆਉਂਦਾ ਹੈ। ਹੁਣ ਉਹ ਬੰਦਾ ਜੋ ਅੰਮ੍ਰਿਤ ਵੇਲੇ ਉੱਠ ਕੇ ਨਾਮ ਅਭਿਆਸ ਕਰਦਾ ਹੈ, ਇੱਕ ਉਹ ਜੋ ਕਦੀ ਕਦਾਈ ਗੁਰਦੁਆਰੇ ਆ ਕੇ ਮੱਥਾ ਟੇਕਦਾ ਹੈ, ਬੈਠੇ ਤੇ ਸਾਰੇ ਗੁਰਦੁਆਰੇ 'ਚ ਨੇ, ਪਰ ਇਹਨਾਂ ਦੀ ਮਨ ਦੀ ਸਟੇਜ ਇੱਕ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਵਾਸਤੇ ਕਥਾ ਤੇ ਕੀਰਤਨ ਸਾਰੇ ਇੱਕ ਸਰੋਤ ਨਾਲ ਨਹੀਂ ਸੁਣ ਸਕਦੇ। ਹਰ ਇੱਕ ਦੀ ਆਪਣੀ ਆਪਣੀ ਸਟੇਜ ਹੈ, ਹਰ ਇੱਕ ਆਪਣੇ ਆਪਣੇ ਤਲ ਤੇ ਖੜਾ ਹੈ। ਕੋਈ ਨਾਮ ਸਿਮਰਨ ਨਾਲ ਬਹੁਤ ਅੱਗੇ ਲੰਘ ਗਿਆ ਹੋਵੇਗਾ, ਕੋਈ ਅਜੇ ਪਿੱਛੇ ਹੋਵੇਗਾ, ਕਿਸੇ ਨੇ ਅਜੇ ਆਰੰਭ ਹੀ ਨਹੀਂ ਕੀਤਾ ਹੋਵੇਗਾ, ਉਂਝ ਹੀ ਆਉਂਦਾ ਹੈ ਗੁਰਦੁਆਰੇ। ਇਸ ਰਸਤੇ ਦੇ ਵਿੱਚ ਕੁਝ ਐਸੇ ਹੁੰਦੇ ਨੇ ਦੁਆਰ ਤੇ ਪਹੁੰਚ ਜਾਂਦੇ ਨੇ, ਪ੍ਰਮਾਤਮਾ ਤੱਕ ਪਹੁੰਚ ਜਾਂਦੇ ਨੇ, ਕੁਝ ਅੱਧ ਵਿਚਕਾਰ ਦੇ ਚ ਆਉਂਦੇ ਨੇ, ਕੁਝ ਦੋ ਚਾਰ ਕਦਮ ਚੱਲੇ ਹੁੰਦੇ ਨੇ, ਕੁਝ ਰਸਤਾ ਹੀ ਪੁੱਛਦੇ ਰਹਿੰਦੇ ਨੇ। ਜੈਸੇ ਭਾਈ ਗੁਰਦਾਸ ਜੀ ਕਹਿੰਦੇ ਨੇ, ਪੂਛਤ ਹੈ ਪਥਕ ਤੇ ਮਾਰਗ ਨਾ ਧਰੇ ਪਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਏ। ਤੇ ਕੁਝ ਐਸੇ ਹੁੰਦੇ ਨੇ ਅਜੇ ਰਸਤਾ ਵੀ ਪੁੱਛਣ ਦਾ ਸ਼ੌਕ ਨਹੀਂ ਹੋਇਆ, ਦੇਖਾ ਦੇਖੀ ਅਜੇ ਦੇਖੀਏ ਜ਼ਰਾ, ਦੇਖਦੇ ਹਾਂ ਕੀ ਹੈ। ਤੇ ਸਟੇਜਾਂ ਤੇ ਸਾਰਿਆਂ ਦੀ ਅਲੱਗ-ਅਲੱਗ ਹੁੰਦੀਆਂ ਨੇ। ਇਸ ਵਾਸਤੇ ਕਥਾ ਕੀਰਤਨ ਸਾਰਿਆਂ ਲਈ ਇੱਕੋ ਤਰ੍ਹਾਂ ਦਾ ਲਾਭਕਾਰੀ ਨਹੀਂ ਹੁੰਦਾ, ਇਹ ਵੀ ਮੈਂ ਅਰਜ਼ ਕਰਦੇ ਹਾਂ। ਔਰ ਕਿਸੇ ਵਿਚਾਰ ਨਾਲ ਕਿਸੇ ਦਾ ਤਾਲਮੇਲ ਬੈਠ ਜਾਂਦਾ, ਜਦ ਕੋਈ ਕਹਿੰਦਾ ਇਹ ਸ਼ਬਦ ਸੁਣਾਓ, ਇਹਦੇ 'ਚ ਮੈਨੂੰ ਬੜਾ ਰਸ ਆ ਰਿਹਾ, ਕਿਸੇ ਕੀਰਤਨੀਆਂ ਨੂੰ ਕਹਿੰਦਾ, ਤਾਂ ਮੈਂ ਐਸਾ ਸਮਝ ਜਾਂਦਾ ਦੂਜੇ ਨੂੰ ਨਹੀਂ ਆਇਆ, ਇਹਨੂੰ ਆਇਆ, ਇਹਦਾ ਤਾਲਮੇਲ ਬੈਠ ਗਿਆ, ਇਹਦੇ ਨਾਲ ਸੰਬੰਧਿਤ ਹੋ ਗਿਆ ਸ਼ਬਦ, ਇਹ ਇਸੇ ਸਟੇਜ ਦਾ ਮਨੁੱਖ ਸੀ, ਇਹਦੀ ਤਾਲਮੇਲ ਜੋ ਹੈ ਬੈਠ ਗਈ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਅਨੇਕਾਂ ਸ਼ਬਦ ਨੇ, ਵੱਖ-ਵੱਖ ਸਟੇਜਾਂ ਦੇ ਨੇ, ਇਸ ਮਾਰਗ ਦੇ ਹਰ ਪਾਂਦੀ ਦੀ ਰਹਿਬਰੀ ਕਰਦੇ ਨੇ। ਇਹ ਜਿਹੜੇ ਬਚਨ ਨੇ ਕਬੀਰ ਦੇ, ਉਹਨਾਂ ਦੇ ਨੇ ਜੋ ਨਾਮ ਅਭਿਆਸ ਕਰਦੇ ਨੇ, ਜੋ ਬਹੁਤ ਅੱਗੇ ਲੰਘ ਚੁੱਕੇ ਨੇ, ਉਹਨਾਂ ਲਈ ਪਾਪ ਪੁੰਨ ਦੋਏ ਏਕ ਸਮਾਨ ਉਹਨਾਂ ਦੀ ਸਮਝ ਚ ਆਵੇਗਾ। ਪਾਪ ਤੇ ਪਾਪ ਹੈ, ਪੁੰਨ ਵੀ ਪਾਪ ਹੈ। ਹੁਣ ਪਾਪ ਬੰਦਾ ਕਿਉਂ ਕਰਦਾ ਹੈ? ਪਾਪ ਦੇ ਕੁਝ ਕਾਰਨ ਲੱਭੇ ਗਏ ਨੇ। ਅਗਿਆਨ ਕਰਕੇ ਬੰਦਾ ਪਾਪ ਕਰਦਾ ਹੈ, ਹੰਕਾਰ ਕਰਕੇ ਬੰਦਾ ਪਾਪ ਕਰਦਾ ਹੈ, ਲੋਭ ਕਰਕੇ ਬੰਦਾ ਪਾਪ ਕਰਦਾ ਹੈ, ਵਾਸ਼ਨਾ ਕਰਕੇ ਬੰਦਾ ਪਾਪ ਕਰਦਾ ਹੈ, ਕਾਮਨਾ ਕਰਕੇ ਬੰਦਾ ਪਾਪ ਕਰਦਾ ਹੈ। ਹੰਕਾਰ ਦੀ ਪੂਰਤੀ ਕਰਨੀ ਹੈ, ਕੁਝ ਅਨਰਥ ਕਰ ਬੈਠਾ ਹੈ। ਲੋਭ ਦੀ ਪੂਰਤੀ ਕਰਨੀ ਹੈ, ਕੁਝ ਗਲਤ ਕੰਮ ਕਰ ਬੈਠਾ ਹੈ। ਵਾਸ਼ਨਾ ਦੀ ਪੂਰਤੀ ਕੀਤੀ ਹੈ, ਜਾਇਜ਼ ਢੰਗ ਨਾਲ ਨਹੀਂ ਕੀਤੀ, ਗਲਤ ਕੀਤੀ ਹੈ। ਤੋ ਪਾਪ ਦਾ ਕਾਰਨ ਅਗਿਆਨ, ਨਾ ਸਮਝੀ।
ਅਗਿਆਨ ਕਰਕੇ ਬੰਦਾ ਪਾਪ ਕਰਦਾ ਹੈ ਤੇ ਅਗਿਆਨ ਕਰਕੇ ਪੁੰਨ ਕਰੇ, ਸਮਝ ਕੁਛ ਵੀ ਕੋਈ ਨਹੀਂ। ਆ ਰਿਹਾ ਗੁਰਦੁਆਰੇ, ਬਾਣੀ ਪੜ੍ਹ ਰਿਹਾ, ਸੁਣ ਰਿਹਾ, ਦਾਨ ਕਰ ਰਿਹਾ, ਪੁੰਨ ਕਰ ਰਿਹਾ, ਅਗਿਆਨ ਕਰਕੇ ਪੁੰਨ ਕਰੇ। ਹੰਕਾਰ ਕਰਕੇ ਬੰਦਾ ਪਾਪ ਕਰਦਾ ਹੈ ਤੇ ਹੰਕਾਰ ਕਰਕੇ ਹੀ ਪੁੰਨ ਕਰੇ, ਲੋਕੀ ਜਾਣਨ ਬਈ ਮੈਂ ਵੀ ਪੁਨੀਤ ਬੰਦਾ, ਮੈਂ ਵੀ ਕੁਛ ਹਾਂ। ਲੋਭ ਕਰਕੇ, ਕਾਮਨਾ ਕਰਕੇ ਬੰਦਾ ਪਾਪ ਕਰਦਾ ਹੈ ਤੇ ਕਾਮਨਾ ਹੀ ਕਰਕੇ ਪੁੰਨ ਕਰੇ। ਤੋ ਪਾਪ ਤੇ ਪੁੰਨ ਦੇ ਵਿੱਚ ਫਰਕ ਕੀ ਹੋ ਗਿਆ? ਬੁਨਿਆਦ ਦੇ ਵਿੱਚ ਤੇ ਗੱਲ ਇੱਕੋ ਹੀ ਹੈ। ਹੰਕਾਰ ਕਰਕੇ ਪਾਪ ਕੀਤਾ, ਹੰਕਾਰ ਕਰਕੇ ਪੁੰਨ ਕੀਤਾ। ਅਗਿਆਨ ਕਰਕੇ ਪਾਪ ਕੀਤਾ, ਅਗਿਆਨ ਕਰਕੇ ਪੁੰਨ ਪਿਆ ਕਰਦਾ ਹੈ। ਕਾਮਨਾ ਕਰਕੇ ਪਾਪ ਕੀਤਾ, ਕਾਮਨਾ ਕਰਕੇ ਪੁੰਨ ਪਿਆ ਕਰਦਾ ਹੈ। ਤੋ ਕਬੀਰ ਕਹਿੰਦੇ ਨੇ ਦੋਵੇਂ ਇੱਕੋ ਕੁਛ ਨੇ। ਕਈ ਦਫਾ ਤੁਸੀਂ ਦੇਖਿਆ ਹੋਵੇਗਾ, ਮੈਂ ਨਿਰਾਸ਼ ਵੀ ਨਹੀਂ ਕਰਦਾ, 40 40 50 50 ਸਾਲ ਤੋਂ ਕਈ ਗੁਰਦੁਆਰੇ ਆ ਰਹੇ ਨੇ, ਬੁੱਢੇ ਹੋ ਗਏ ਨੇ, ਬਚਪਨ ਦੇ ਚ ਆਉਣਾ ਆਰੰਭ ਕੀਤਾ ਸੀ, ਅੱਜ ਵੀ ਉੱਥੇ ਦੇ ਉੱਥੇ ਖੜੇ ਨੇ, ਇੱਕ ਇੰਚ ਵੀ ਅੱਗੇ ਨਹੀਂ ਵਧੇ। ਕੋਈ ਸਰੂਰ ਮਿਲਿਆ ਹੋਵੇ, ਕੋਈ ਮਸਤੀ ਮਿਲੀ ਹੋਵੇ, ਕੋਈ ਪਰਮ ਪ੍ਰਕਾਸ਼ ਦੀ ਛਾਪ ਮਿਲੀ ਹੋਵੇ, ਐਸੇ ਕੋਈ ਵਿਰਲੇ ਨੇ, ਬਹੁਤੇ ਤੇ ਬਿਲਕੁਲ ਵਾਂਝੇ ਨੇ ਇਸ ਤੋਂ। ਮੈਨੂੰ ਅੰਦਾਜ਼ਨ 37 38 ਸਾਲ ਹੋ ਗਏ ਨੇ ਕਥਾ ਕਰਦੇ ਹਾਂ, ਇਸ ਲਾਈਨ ਦੇ ਵਿੱਚ ਵਿਚਰਦੇ ਹਾਂ, ਔਰ ਮੈਂ ਐਸੇ ਸਤਸੰਗੀ ਦੇਖੇ ਨੇ ਬਿਨਾਂ ਨਾਗਾ ਗੁਰਦੁਆਰੇ ਆਉਣ ਵਾਲੇ, ਸਵੇਰੇ ਸ਼ਾਮ ਬਾਣੀ ਪੜ੍ਹਨ ਵਾਲੇ, ਪੁੰਨ ਦਾਨ ਕਰਨ ਵਾਲੇ। 40 ਸਾਲ ਪਹਿਲੇ ਕਰੋਧੀ ਸਨ, ਅੱਜ ਵੀ ਕਰੋਧੀ ਨੇ। 40 ਸਾਲ ਪਹਿਲੇ ਪੱਕੇ ਲੋਭੀ ਸਨ, ਅੱਜ ਵੀ ਲੋਭੀ ਨੇ। 40 ਸਾਲ ਪਹਿਲੇ ਹੰਕਾਰ ਨਾਲ ਭਰੇ ਹੋਏ ਸਨ, ਅੱਜ ਵੀ ਹੰਕਾਰ ਨਾਲ ਭਰੇ ਹੋਏ ਨੇ, ਬਲਕਿ ਵੱਧ ਗਏ। ਗੱਲ ਕੀ ਹੈ? ਤਰੱਕੀ ਤੇ ਕੁਝ ਵੀ ਨਾ ਹੋਈ, ਕੀਤਾ ਵੀ ਬਹੁਤ ਹੈ, ਚੱਲੇ ਵੀ ਬਹੁਤ ਨੇ, ਔਰ ਚੱਲ ਚੱਲ ਕੇ ਥੱਕੇ ਵੀ ਨੇ, ਟੁੱਟੇ ਵੀ ਨੇ, ਪਹੁੰਚੇ ਕਿਧਰੇ ਵੀ ਨਹੀਂ ਨੇ। ਕਾਰਨ ਕੀ ਹੈ? ਜਿਸ ਕਰਮ ਨਾਲ ਕਾਮਨਾ ਜੋੜ ਦਈਏ ਉਹ ਬਣ ਜਾਂਦਾ ਕਰਮ ਧੰਦਾ। ਜਿਸ ਕਰਮ ਨਾਲ ਭਾਵਨਾ ਜੋੜ ਦਈਏ ਕਰਮ ਧਰਮ। ਭਾਵਨਾ, ਭਰੋਸਾ, ਭਗਤੀ, ਪ੍ਰੇਮ। ਕਾਮਨਾ ਕਰਕੇ ਪਾਠ ਕੀਤਾ ਹੈ, ਕਰਮ ਧਰਮ ਨਹੀਂ, ਕਰਮ ਧੰਦਾ। ਧੰਦੇ ਦੀ ਨਿੰਦਾ ਨਹੀਂ ਹੈ, ਇਤਨੀ ਮੈਂ ਅਰਜ਼ ਕਰਦੇ ਹਾਂ। ਧੰਦਾ ਗੁਰੂ ਨਾਨਕ ਨੇ ਕੀਤਾ, ਮੋਦੀ ਖਾਨਾ ਚਲਾਇਆ, ਐਸੀ ਗੱਲ ਨਹੀਂ, ਹਲ ਵੀ ਵਾਏ। ਇਹ ਮੈਂ ਇਸ ਵਾਸਤੇ ਕੀਤੀ ਕਿ ਕਿਰਤ ਦਾ ਮੈਂ ਨਿੰਦਕ ਨਹੀਂ ਹਾਂ।
ਜਿਸ ਕਰਮ ਨਾਲ ਕਾਮਨਾ ਜੋੜੋ, ਕਰਮ ਕ੍ਰਿਤ। ਜਿਸ ਕਰਮ ਨਾਲ ਭਾਵਨਾ ਜੋੜੋ, ਕਰਮ ਕੀਰਤ। ਜਿਸ ਕਰਮ ਨਾਲ ਕਾਮਨਾ ਜੋੜ ਦੋ, ਕਰਮ ਧੰਦਾ। ਔਰ ਜਿਸ ਕਰਮ ਨਾਲ ਭਾਵਨਾ ਜੋੜ ਦੋ, ਕਰਮ ਧਰਮ। ਜਦ ਤੂੰ ਬਾਣੀ ਪੜ੍ਹੇ ਤਾਂ ਬਾਣੀ ਹੀ ਪੜ੍ਹ, ਕੋਈ ਕਾਮਨਾ ਨਾ ਰੱਖ। ਕਾਹੂੰ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਸਾਰੀਆਂ ਕਾਮਨਾਵਾਂ ਨੂੰ ਇੱਕ ਪਾਸੇ ਕਰ ਦੇ। ਭਗਤ ਕਬੀਰ ਕਹਿੰਦੇ ਨੇ, ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਇ। ਸਤਸੰਗ ਦੇ ਚ ਜਾ ਰਹੇ ਹਾਂ, ਨਾਲ ਕਿਸੇ ਨੂੰ ਨਾ ਲੈ ਜਾਈਏ। ਇਹਦਾ ਮਤਲਬ ਹੈ ਕੋਈ ਮਿੱਤਰ, ਦੋਸਤ, ਪਰਿਵਾਰ ਨੂੰ ਨਾਲ ਲੈ ਕੇ ਨਾ ਆਈਏ? ਨਹੀਂ, ਉਹਨਾਂ ਨੂੰ ਨਹੀਂ ਰੋਕਦੇ ਪਏ ਸਤਿਗੁਰ। ਉਹਨਾਂ ਦੇ ਬਾਰੇ ਕਬੀਰ ਨਹੀਂ ਰੋਕ ਰਹੇ। ਕਬੀਰ ਕਹਿੰਦੇ ਨੇ ਕੋਈ ਕਾਮਨਾ ਲੈ ਕੇ ਨਾ ਆਈਂ, ਨਹੀਂ ਤੇ ਇੱਥੇ ਬੈਠਾ ਆਪਣੀ ਕਾਮਨਾ ਨਾਲ ਹੀ ਜੁੜਿਆ ਰਹਿ ਜਾਏਗਾ, ਗੁਰੂ ਨਾਲ ਨਹੀਂ ਜੁੜ ਸਕੇਗਾ, ਪਰਮਾਤਮਾ ਨਾਲ ਨਹੀਂ ਜੁੜ ਸਕੇਗਾ। ਕਾਮਨਾ ਦੀ ਨਿੰਦਾ ਨਹੀਂ। ਦੁਕਾਨ ਤੇ ਬੈਠਾ ਹੈ, ਠੀਕ ਹੈ, ਕਾਮਨਾ ਕਰ। ਗੁਰਦੁਆਰੇ 'ਚ ਵੀ ਬੈਠਾ ਹੈ ਕਾਮਨਾ ਕਰਕੇ, ਬਾਜ਼ਾਰ ਦੇ 'ਚ ਕੰਮ ਕਰ ਰਹੇ ਹੈ ਕਾਮਨਾ ਕਰਕੇ, ਪਾਠ ਵੀ ਪੜ੍ਹ ਰਹੇ ਹੈ ਕਾਮਨਾ ਕਰਕੇ। ਕਾਮਨਾ ਸੰਸਾਰ ਦੀ ਆਉਂਦੀ ਹੈ, ਤੋ ਕਾਮਨਾ ਜਿਸ ਕਰਮ ਨਾਲ ਜੋੜ ਦਈਏ, ਕਰਮ ਧੰਦਾ। ਕਿਆ ਕਾਮਨਾ ਕਰਕੇ ਕੀਤਾ ਗਿਆ ਕਰਮ ਵਿਅਰਥ ਜਾਂਦਾ ਹੈ? ਨਹੀਂ, ਵਿਅਰਥ ਨਹੀਂ ਜਾਂਦਾ। ਕਾਮਨਾ ਪੂਰੀ ਹੋ ਜਾਂਦੀ ਹੈ, ਲਾਜ਼ਮੀ ਪੂਰੀ ਹੁੰਦੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਜੈਸੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬੜੀ ਕੀਮਤੀ ਪੌੜੀ, ਸਾਚਾ ਸਾਹਿਬ ਸਾਚ ਨਾਏ ਭਾਖਿਆ ਭਉ ਅਪਾਰ। ਉਹ ਜੋ ਸੱਚਾ ਮਾਲਕ ਹੈ, ਜਿਸ ਦੀ ਵਡਿਆਈ ਸੱਚੀ ਹੈ, ਜਿਸ ਦੀ ਭਾਸ਼ਾ ਪ੍ਰੇਮ ਹੈ, ਭਾਖਿਆ ਭਉ, ਭਾਖਿਆ ਕਹਿੰਦੇ ਨੇ ਭਾਸ਼ਾ ਨੂੰ। ਹੁਣ ਦੋ ਬੰਦਿਆਂ ਦੀ ਆਪਣੀ ਪਹਿਲੇ ਭਾਸ਼ਾ ਮਿਲੇ, ਗੱਲਬਾਤ ਕਰਨੀ ਹੈ ਤੇ ਭਾਸ਼ਾ ਨਾ ਜਾਣਨ ਇੱਕ ਦੂਜੇ ਦੀ, ਮੁਸ਼ਕਿਲ ਹੋ ਜਾਂਦੀ ਹੈ, ਨੇੜਤਾ ਨਹੀਂ ਆਉਂਦੀ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇਸ ਦਾ ਤੇ ਹਰ ਬੰਦੇ ਨੂੰ ਬੋਧ ਹੋਵੇਗਾ। ਇੱਕ ਅਰਬੀ ਬੋਲੇ, ਦੂਜਾ ਫ੍ਰੈਂਚ ਬੋਲੇ, ਕੀ ਪੱਲੇ ਪਏਗਾ? ਇੱਕ ਹਿੰਦੀ ਬੋਲੇ, ਦੂਜਾ ਸੰਸਕ੍ਰਿਤ ਬੋਲੇ, ਕੀ ਪੱਲੇ ਪਏਗਾ? ਕੁਝ ਵੀ ਨਹੀਂ। ਇੱਕ ਪੰਜਾਬੀ ਬੋਲੇ, ਦੂਜਾ ਸਿੰਧੀ ਬੋਲੇ, ਦੋਹਾਂ ਦੇ ਪੱਲੇ ਕੁਝ ਨਹੀਂ ਪੈਣਾ। ਮੈਨੂੰ ਇਸ ਦਾ ਇੱਕ ਤਲਖ ਤਜਰਬਾ ਇਰਾਕ ਦੇ ਚ ਹੋਇਆ ਸੀ। ਮਹਾਰਾਜ ਦੇ ਅਸਥਾਨ ਦੇ ਮੈਂ ਦਰਸ਼ਨ ਕਰਨ ਲਈ ਗਿਆ।
ਤੇ ਰੱਬ ਦੀ ਨੇ ਜਿਸ ਟੈਕਸੀ ਦੇ ਵਿੱਚ ਮੈਂ ਬੈਠਿਆ, ਉਹਦੇ ਅੱਗੋਂ ਸਾਰਾ ਨਕਸ਼ਾ ਮੈਂ ਰੱਖਿਆ। ਮੈਂ ਉਹਨੂੰ ਪਰਸ਼ੀਅਨ ਦੇ ਚ ਕਵਾਂ, ਉਹ ਆਖੇ ਅਰਬੀ ਚ ਬੋਲ। ਉਹਨੂੰ ਅਰਬੀ ਤੋਂ ਬਿਨਾਂ ਹੋਰ ਕੁਛ ਨਾ ਆਵੇ ਤੇ ਅਰਬੀ ਮੈਨੂੰ ਨਾ ਆਵੇ। ਉਹ 4-5 ਘੰਟੇ ਮੈਨੂੰ ਬਗਦਾਦ ਵਿੱਚ ਘੁਮਾਈ ਫਿਰਿਆ ਰੱਖ, ਕਦੀ ਇੱਧਰ ਕਦੀ ਉੱਧਰ। ਮੈਂ ਉਹਨੂੰ ਬੜਾ ਸਮਝਾਵਾਂ ਪਰਸ਼ੀਅਨ ਦੇ ਵਿੱਚ ਵੀ, ਮਾੜੀ ਮੋਟੀ ਇੰਗਲਿਸ਼ ਦੇ ਵਿੱਚ ਵੀ, ਬਿਲਕੁਲ ਰੇਲਵੇ ਸਟੇਸ਼ਨ ਦੇ ਨੇੜੇ ਹੈ, ਪੀਰ ਦਸਤਗਾਰ ਦੇ ਮਕਬਰੇ ਦੇ ਕੋਲ, ਦਸਤਗੀਰ ਦੇ ਮਕਬਰੇ ਦੇ ਕੋਲ। ਸਾਰੀਆਂ ਨਿਸ਼ਾਨੀਆਂ ਉਹਨੂੰ ਸਮਝਾਵਾਂ, ਉਹਦੇ ਪੱਲੇ ਨਾ ਪਵੇ। ਆਖਰ ਉਹ ਵੀ ਥੱਕ ਗਿਆ ਤੇ ਅੰਦਰ ਉਹ ਪਰੇਸ਼ਾਨ ਵੀ, ਮੀਟਰ ਦੇ ਉੱਤੇ ਪੈਸੇ ਬੜੇ ਬਣ ਗਏ ਨੇ, ਪਤਾ ਨਹੀਂ ਦੇਵੇਗਾ ਵੀ ਸਹੀ ਕਿ ਨਹੀਂ, ਇਹਨੂੰ 4-5 ਘੰਟੇ ਦਾ ਮੈਂ ਘੁਮਾ ਰਿਹਾ। ਤੇ ਮੈਂ ਵੀ ਔਖਾ ਹੋ ਗਿਆ ਵੀ ਕਦੀ ਇੱਧਰ ਲੈ ਜਾਂਦਾ, ਕਦੀ ਉੱਧਰ ਲੈ ਜਾਂਦਾ, ਟਿਕਾਣੇ ਤੇ ਪਹੁੰਚਾਉਂਦਾ ਨਹੀਂ ਪਿਆ। ਬਾਜ਼ਾਰ ਚੋਂ ਹੀ ਲੰਘ ਰਹੇ ਸੀ, ਇੱਕ ਦੁਕਾਨ ਤੇ ਮੈਨੂੰ ਗੁਰੂ ਨਾਨਕ ਦੀ ਫੋਟੋ ਦਿਖਾਈ ਦਿੱਤੀ, ਹਿੰਦੂ ਬੈਠੇ ਸਨ। ਮੈਂ ਉਹਨੂੰ ਰੋਕਿਆ, ਉਹਨੇ ਗੱਡੀ ਰੋਕ ਦਿੱਤੀ, ਮੈਂ ਉਤਰਿਆ, ਉਸ ਦੁਕਾਨ ਤੇ ਗਿਆ। ਉਹ ਸਿੰਧੀ ਵੀਰ ਨਿਕਲੇ, ਸਿੰਧੀ ਸਨ ਹਿੰਦੂ, ਤੇ ਸਿੰਧੀ ਗੁਰੂ ਨਾਨਕ ਦੀ ਫੋਟੋ ਦੀ ਅਕਸਰ ਪੂਜਾ ਕਰਦੇ ਨੇ, ਰੱਖਦੇ ਨੇ ਆਪਣੀ ਦੁਕਾਨ ਤੇ। ਮੈਂ ਕਿਹਾ ਹੁਣ ਮੇਰਾ ਮਸਲਾ ਹੱਲ ਹੋ ਜਾਏਗਾ। ਉਹਨਾਂ ਕੋਲ ਮੈਂ ਪੁੱਛਿਆ, ਮੈਂ ਕਿਹਾ 4-5 ਘੰਟੇ ਦਾ ਮੈਨੂੰ ਘੁਮਾ ਰਿਹਾ, ਇਹ ਆਪ ਵੀ ਥੱਕ ਗਿਆ ਹੋਣਾ, ਮੈਂ ਵੀ ਥੱਕ ਗਿਆ, ਪਿੱਛੋਂ ਮੈਂ ਕੁਵੈਤ ਚੋਂ ਆਇਆ ਤੇ ਦੇਖਣਾ ਮੈਂ ਮਹਾਰਾਜ ਦਾ ਸਥਾਨ, ਪਾਤਸ਼ਾਹ ਦਾ ਥੜਾ ਪੀਰ ਦਸਤਗੀਰ ਦੀ ਦਰਗਾਹ ਦੇ ਕੋਲ ਹੈ ਤੇ ਇਹਨੂੰ ਲੱਭਦਾ ਨਹੀਂ ਪਿਆ। ਖੈਰ ਉਹਨਾਂ ਨੇ ਫਿਰ ਉਸ ਨੂੰ ਅਰਬੀ ਸਮਝਾਇਆ ਸਾਰਾ। ਉਹਨਾਂ ਸਿੰਧੀਆਂ ਕਾਫੀ ਲੰਬੀ ਇੱਕ ਦੋ ਪੀੜ੍ਹੀਆਂ ਤੋਂ ਉੱਥੇ ਕੱਪੜੇ ਦਾ ਕੰਮ ਕਰ ਰਹੇ ਸਨ ਸਿੰਧੀ। ਔਰ ਉਹ ਕਹਿਣ ਲੱਗੇ ਤਾਂ ਬਿਲਕੁਲ ਰੇਲਵੇ ਸਟੇਸ਼ਨ ਦੇ ਕੋਲ ਹੀ ਹੈ, ਤੁਸੀਂ ਇਸ ਨੂੰ ਆਖਿਆ ਨਹੀਂ? ਮੈਂ ਆਖਿਆ ਤਾਂ ਬਥੇਰਾ, ਹੁਣ ਸਮਝੇ, ਮੇਰੀ ਗੱਲ ਇਹ ਨਾ ਸਮਝੇ, ਮੈਂ ਇਸ ਦੀ ਨਾ ਸਮਝਾਂ। ਮੈਂ ਕਿ ਝਗੜਾ ਤੇ ਇਹ ਸੀ, ਪਰੇਸ਼ਾਨ ਤੇ ਇਸ ਗੱਲ ਤੇ ਸੀ। ਖੈਰ ਜਿਉਂ ਉਸਨੇ ਸਮਝਾਇਆ, ਉਸਨੇ ਮੈਨੂੰ ਫਿਰ ਟਿਕਾਣੇ ਤੇ ਜੋ ਹੈ ਪਹੁੰਚਾ ਦਿੱਤਾ। ਕਹਿਣ ਤੋਂ ਮੁਰਾਦ ਇਹ ਹੈ, ਉਸ ਦਿਨ ਮੈਨੂੰ ਇਹ ਤਲਖ ਤਜਰਬਾ ਹੋਇਆ, ਇੱਕ ਦੂਜੇ ਦੀ ਬੋਲੀ ਨਾ ਜਾਣੀ ਹੈ, ਸਿਵਾਏ ਪਰੇਸ਼ਾਨੀ ਤੋਂ ਹੋਰ ਕੁਝ ਨਹੀਂ। ਪਰਮਾਤਮਾ ਦੀ ਭਾਸ਼ਾ ਕੀ ਹੈ, ਉਹ ਕਿਹੜੀ ਬੋਲੀ ਸਮਝਦਾ ਹੈ? ਬ੍ਰਾਹਮਣਾਂ ਨੇ ਕਿਹਾ ਸੰਸਕ੍ਰਿਤ ਦੇਵ ਬਾਣੀ ਹੈ, ਪਰਮਾਤਮਾ ਦੀ ਭਾਸ਼ਾ ਹੈ। ਇਸਲਾਮ ਦੇ ਪੈਰੋਕਾਰ ਐਸਾ ਕਹਿੰਦੇ ਨੇ ਖੁਦਾ ਜਿਹੜਾ ਅਰਬੀ 'ਚ ਬੋਲਦਾ ਹੈ, ਕਿਉਂਕਿ ਕੁਰਾਨ ਦੀਆਂ ਆਇਤਾਂ ਜਿਹੜੀਆਂ ਨੇ ਅਰਬੀ ਦੇ 'ਚ ਨਾਜ਼ਲ ਹੋਈਆਂ ਨੇ, ਉਹ ਇੰਜ ਕਹਿੰਦੇ ਨੇ।
ਕੁਝ ਸੂਫੀ ਇੰਜ ਦਾਅਵਾ ਕਰਦੇ ਰਹੇ ਜਿਹੜੀ ਪਰਸ਼ੀਅਨ ਹੈ ਖੁਦਾ ਦੀ ਬੋਲੀ ਹੈ, ਖੁਦਾ ਦੀ ਭਾਸ਼ਾ ਹੈ। ਗੁਰੂ ਨਾਨਕ ਦੱਸਦੇ ਨੇ ਰੱਬ ਦੀ ਭਾਸ਼ਾ ਕੀ ਹੈ, ਉਹਦੀ ਬੋਲੀ ਕੀ ਹੈ, ਉਹ ਕਿਹੜੀ ਬੋਲੀ ਸਮਝਦਾ ਹੈ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਾਉ। ਭਾਖਿਆ ਕਹਿੰਦੇ ਨੇ ਭਾਸ਼ਾ ਨੂੰ, ਭਾਉ ਕਹਿੰਦੇ ਨੇ ਪਿਆਰ ਨੂੰ। ਉਹਦੀ ਭਾਸ਼ਾ ਪਿਆਰ ਹੈ, ਉਹ ਪਿਆਰ ਨੂੰ ਸਮਝਦਾ ਹੈ, ਉਹ ਭਾਵਨਾ ਨੂੰ ਸਮਝਦਾ ਹੈ। ਇਹ ਜੋ ਤੂੰ ਕਰਮ ਕੀਤਾ ਹੈ ਭਾਵਨਾ ਨਾਲ ਕੀਤਾ ਹੈ ਕਿ ਕਾਮਨਾ ਨਾਲ ਕੀਤਾ ਹੈ? ਇਹ ਜੋ ਤੂੰ ਕਰਮ ਕੀਤਾ ਹੈ ਪਿਆਰ ਨਾਲ ਕੀਤਾ ਹੈ ਜਾਂ ਵਾਸ਼ਨਾ ਨਾਲ ਕੀਤਾ ਹੈ? ਅੰਦਰ ਕੋਈ ਕਾਮਨਾ ਸੀ। ਉਹਦੀ ਭਾਸ਼ਾ ਪਿਆਰ ਹੈ। ਉਹ ਅਪਾਰ ਜੋ ਪ੍ਰਭੂ ਹੈ, ਸੱਚਾ ਜੋ ਮਾਲਕ ਹੈ, ਉਹਦੀ ਭਾਸ਼ਾ ਪਿਆਰ ਹੈ। ਐਸਾ ਜੋ ਪਰਿਪੂਰਨ ਪ੍ਰਮਾਤਮਾ ਹੈ, ਉਹਦੀ ਆਰਾਧਨਾ ਦੁਨੀਆ ਕਰਦੀ ਏ ਕਾਮਨਾ ਕਰਕੇ। ਸਾਹਿਬ ਕਹਿੰਦੇ ਨੇ ਆਖੈ, ਕਹਿੰਦੇ ਨੇ ਪਰਮਾਤਮਾ ਅੱਗੋਂ ਜੋਦੜੀਆਂ ਕਰਦੇ ਨੇ। ਕੀ ਕਹਿੰਦੇ ਨੇ? ਆਖੈ ਮੰਗੇ, ਕੁਝ ਮੰਗਦੇ ਨੇ। ਦੇਹ ਦੇ, ਐ ਦੇ, ਐ ਦੇ, ਐ ਚਾਹੀਦਾ, ਐ ਚਾਹੀਦਾ। ਇੱਕ ਹੋਰ ਵੀ ਮੈਂ ਅਰਜ਼ ਕਰਦੇ ਹਾਂ, ਕਮਜ਼ੋਰ ਬੰਦਾ ਆਪਣੀ ਕਾਮਨਾ ਦੀ ਪੂਰਤੀ ਲਈ ਪਰਮਾਤਮਾ ਦਾ ਆਸਰਾ ਲੈਂਦਾ ਹੈ, ਕਿਉਂਕਿ ਹੋਰ ਉਸਦੇ ਆਸਰੇ ਟੁੱਟ ਗਏ ਹੁੰਦੇ ਨੇ ਜਾਂ ਉਸਦੇ ਕੋਲ ਹੋਰ ਆਸਰਾ ਹੁੰਦਾ ਨਹੀਂ। ਤਾਕਤਵਰ ਬੰਦਾ ਆਪਣੀ ਕਾਮਨਾ ਦੀ ਪੂਰਤੀ ਲਈ ਪਰਮਾਤਮਾ ਨੂੰ ਇੱਕ ਪਾਸੇ ਕਰ ਦਿੰਦਾ ਹੈ, ਲੋੜ ਨਹੀਂ ਪਰਮਾਤਮਾ ਦੀ। ਹੁਣ ਪਰਮਾਤਮਾ ਨੂੰ ਅੱਗੇ ਰੱਖਾਂਗੇ ਤਾਂ ਆਪਣੀ ਕਾਮਨਾ ਕਿਵੇਂ ਪੂਰੀ ਕਰਾਂਗੇ? ਹੁਣ 1 ਕਰੋੜ ਬੰਦਿਆਂ ਦਾ ਕਾਤਲ ਹੈ ਹਿਟਲਰ, ਤੇ ਜੇ ਹੁਣ 1 ਕਰੋੜ ਬੰਦੇ ਮਾਰਨੇ ਨੇ ਤੇ ਖੁਦਾ ਨੂੰ ਸਾਹਮਣੇ ਰੱਖੋ, ਮਾਰ ਸਕੋਗੇ? ਕੋਈ ਮਾਰ ਸਕੇਗਾ? ਖੁਦਾ ਤੇ ਪ੍ਰੇਮ, ਉਹਦੇ ਭਾਸ਼ਾ ਪ੍ਰੇਮ ਦੀ ਸਮਝਦਾ ਹੈ। ਮਨੁੱਖ ਇਤਨਾ ਕਤਲੋ ਗਾਰਤ ਕਰ ਸਕੇਗਾ? ਤਾਕਤਵਰ ਮਨੁੱਖ ਆਪਣੀ ਕਾਮਨਾ ਦੀ ਪੂਰਤੀ ਲਈ ਪ੍ਰਮਾਤਮਾ ਨੂੰ ਇੱਕ ਪਾਸੇ ਕਰਦਾ ਹੈ। ਪ੍ਰਮਾਤਮਾ ਪ੍ਰੇਮ ਹੈ, ਪ੍ਰਮਾਤਮਾ ਦਇਆ ਹੈ, ਪ੍ਰਮਾਤਮਾ ਇਨਸਾਫ ਹੈ, ਪ੍ਰਮਾਤਮਾ ਇੱਕ ਸਚਾਈ ਹੈ। ਤੇ ਜੇ ਹੁਣ ਇਸ ਸਚਾਈ ਨੂੰ, ਇਸ ਇਨਸਾਫ ਨੂੰ, ਇਸ ਪ੍ਰੇਮ ਨੂੰ ਅੱਗੇ ਰੱਖੀਏ, ਇੰਨਾ ਵੱਡਾ ਅਨਰਥ ਹੋ ਸਕਦਾ ਹੈ? ਹਲਾਕੂ ਜਿੱਧਰੋਂ ਲੰਘਦਾ ਸੀ ਬਸਤੀਆਂ ਉਜਾੜ ਕੇ ਲੰਘਦਾ ਸੀ। ਚੰਗੇਜ਼ ਖਾਂ ਦੇ ਘੋੜੇ ਲਾਸ਼ਾਂ ਤੋਂ ਲੰਘਦੇ ਸਨ। ਦੁਨੀਆ ਦੇ ਵਿੱਚ ਬੜੇ ਬੜੇ ਤਾਕਤਵਰ ਬੜੇ ਬੜੇ ਦੁਸ਼ਟ ਹੋਏ ਨੇ। ਜਦ ਹੱਥ ਦੇ ਵਿੱਚ ਤਾਕਤ ਆ ਜਾਏ ਤਾਂ ਤਾਕਤ ਦੇ ਆਂਦਿਆਂ ਕਾਮਨਾਵਾਂ ਦੀ ਪੂਰਤੀ ਦੀ ਸਹੂਲੀਅਤ ਹੋ ਜਾਂਦੀ ਹੈ ਬੜੀ। ਤਾਕਤਵਰ ਮਨੁੱਖ ਆਪਣੀ ਕਾਮਨਾ ਦੀ ਪੂਰਤੀ ਲਈ ਪ੍ਰਮਾਤਮਾ ਨੂੰ ਇੱਕ ਪਾਸੇ ਕਰਦਾ ਹੈ। ਔਰ ਤਾਕਤ ਇੱਕ ਐਸੀ ਚੱਦਰ ਹੈ ਕਿ ਉਹਦੇ ਸਾਰੇ ਗੁਨਾਹ ਢੱਕੇ ਵੀ ਜਾਂਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਦਿੱਲੀ ਦੇ ਬਾਜ਼ਾਰਾਂ ਦੇ ਵਿੱਚ, ਗਲੀਆਂ 'ਚ ਔਰੰਗਜ਼ੇਬ ਦੇ ਸਮੇਂ ਇੱਕ ਨਗਨ ਫਕੀਰ ਘੁੰਮਦਾ ਹੁੰਦਾ ਸੀ, ਸਰਮਦ।
ਇੱਕ ਦਿਨ ਉਸ ਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਗਿਆ ਵੀ ਬਾਦਸ਼ਾਹ ਸਲਾਮਤ, ਇਹਨੂੰ ਬਾਰ-ਬਾਰ ਕਹਿੰਦੇ ਆ ਕੱਪੜੇ ਪਹਿਨ, ਇਹਨੂੰ ਕੱਪੜੇ ਦਿੰਦੇ ਆ, ਇਹ ਜਲਾ ਦਿੰਦਾ ਹੈ, ਫਾੜ ਦਿੰਦਾ ਹੈ, ਨਹੀਂ ਪਹਿਨਦਾ। ਔਰ ਸਿਆਣਾ ਹੈ, ਬੰਦਗੀ ਕਰਦਾ ਹੈ, ਤਸਬੀਹ ਫੇਰਦਾ ਹੈ, ਲੇਕਿਨ ਨਗਨ ਘੁੰਮਦਾ ਹੈ। ਭਰੀ ਸਭਾ ਦੇ ਵਿੱਚ ਸਰਮਦ ਨੂੰ ਬੇੜੀਆਂ ਪਵਾ ਕੇ, ਹਥਕੜੀਆਂ ਪਵਾ ਕੇ ਪੇਸ਼ ਕੀਤਾ ਗਿਆ। ਔਰੰਗਜ਼ੇਬ ਨੇ ਵੀ ਉਸ ਨੂੰ ਨੰਗਾ ਦੇਖ ਕੇ ਮੋਢੇ ਤੇ ਜੋ ਦੁਸ਼ਾਲਾ ਸੀ ਨਾ, ਸਿਪਾਹੀ ਨੂੰ ਦਿੱਤਾ ਵੀ ਇਹਦੇ ਉੱਪਰ ਪਾ ਦਿਓ, ਤਾਂ ਦੁਸ਼ਾਲਾ ਉਸ ਦੇ ਉੱਪਰ ਪਾ ਦਿੱਤਾ ਗਿਆ। ਸਰਮਦ ਕਹਿੰਦਾ, ਬਾਦਸ਼ਾਹ, ਬੜਾ ਕੀਮਤੀ ਦੁਸ਼ਾਲਾ ਤੁਸੀਂ ਮੈਨੂੰ ਦਿੱਤਾ ਹੈ, ਬੜੀ ਬਖਸ਼ਿਸ਼ ਕੀਤੀ ਹੈ, ਸਰਦੀ ਬੜੀ ਹੈ। ਕਹਿੰਦੇ ਨੇ ਬੜੀ ਭਿਅੰਕਰ ਉਹਨਾਂ ਦੇ ਨਾਲ ਠੰਡ ਪੈ ਰਹੀ ਸੀ ਤੇ ਹਰ ਅਹਿਲਕਾਰ ਦੇ ਕੋਲ ਕੋਲਿਆਂ ਦੀ ਜਲਦੀ ਹੋਈ ਅੰਗੀਠੀ ਸੀ ਤੇ ਬਾਦਸ਼ਾਹ ਕੋਲ ਦੋ ਅੰਗੀਠੀਆਂ ਸੱਜੇ ਖੱਬੇ ਪਈਆਂ ਸਨ ਗਰਮਾਸ਼ ਲਈ। ਠੰਡ ਸੀ ਬੜੀ, ਸੰਗਮਰਮਰ ਦਾ ਬਣਿਆ ਹੋਇਆ ਸਾਰਾ ਮਹਿਲ ਠੰਡਾ। ਇਹ ਫਕੀਰ ਕਹਿੰਦਾ ਹੈ ਠੰਡ ਬੜੀ ਹੈ, ਇਸ ਦੁਸ਼ਾਲੇ ਨਾਲ ਗੱਲ ਨਹੀਂ ਬਣੇਗੀ, ਇੱਕ ਅੰਗੀਠੀ ਮੈਨੂੰ ਦੇ ਬਾਦਸ਼ਾਹ, ਤੇਰੇ ਅੱਗੋਂ ਦੋ ਅੰਗੀਠੀਆਂ ਪਈਆਂ ਨੇ। ਔਰੰਗਜ਼ੇਬ ਨੇ ਇੱਕਦਮ ਅਹਿਲਕਾਰ ਨੂੰ ਇਸ਼ਾਰਾ ਕੀਤਾ, ਇੱਕ ਅੰਗੀਠੀ ਦੇ ਦਿਓ, ਇਹਦੇ ਅੱਗੋਂ ਰੱਖੋ। ਜੈਸੇ ਉਹ ਅੰਗੀਠੀ ਸਰਮਦ ਦੇ ਅੱਗੋਂ ਰੱਖੀ ਗਈ, ਉਹ ਕੀਮਤੀ ਦੁਸ਼ਾਲਾ ਅੱਗ ਦੇ ਚ ਪਾ ਦਿੱਤਾ ਅੰਗੀਠੀ 'ਚ, ਬਾਦਸ਼ਾਹ ਦੇ ਸਾਹਮਣੇ। ਕੀਮਤੀ ਦੁਸ਼ਾਲਾ ਤੇ ਬਾਦਸ਼ਾਹ ਨੇ ਦਿੱਤਾ ਤੇ ਅੱਗ ਦੀ ਭੇਟ ਕਰ ਦਿੱਤਾ ਹੈ, ਬਾਦਸ਼ਾਹ ਦੀ ਤੋਹੀਨ। ਗਰਜਦੀ ਹੋਈ ਆਵਾਜ਼ ਦੇ ਵਿੱਚ ਔਰੰਗਜ਼ੇਬ ਬੋਲ ਪਿਆ, ਇਹ ਤੂੰ ਕੀ ਕੀਤਾ ਹੈ? ਸਰਮਦ ਉੱਥੇ ਬੋਲੇ, ਪੇਸ਼ਾਨ ਦੇ ਲਿਬਾਸ ਹਰ ਕੇ ਰਾਂ ਐਬੇ ਦੀਦ, ਬੇਐਬਾਂ ਰਾ ਲਿਬਾਸ ਉਰਿਆਨੀ ਦਾਦ। ਬਾਦਸ਼ਾਹ, ਦੁਸ਼ਾਲੇ ਦੀ ਚੱਦਰ ਦੀ ਲੋੜ ਪੈ ਜਾਂਦੀ ਹੈ ਉਹਨਾਂ ਨੂੰ, ਬਹੁਤ ਗੁਨਾਹ ਕੀਤੇ ਹਨ, ਢਕਣੇ ਨੇ, ਬਹੁਤ ਪਾਪ ਕੀਤੇ ਹਨ। ਮੈਨੂੰ ਦੇਖ, ਮੇਰੇ ਤਨ ਦੇ ਚੋਂ, ਮੇਰੇ ਮਨ ਦੇ ਚੋਂ ਕਿਸੇ ਵਾਸ਼ਨਾ ਦੀ, ਕਿਸੇ ਕਾਮਨਾ ਦੀ, ਕਿਸੇ ਤ੍ਰਿਸ਼ਨਾ ਦੀ, ਕਿਸੇ ਹੰਕਾਰ ਦੀ ਝਲਕ ਤੈਨੂੰ ਪੈਂਦੀ ਹੈ, ਮੈਂ ਕਿਸ ਨੂੰ ਢੱਕਾਂ? ਕੋਈ ਜ਼ੁਲਮ, ਕੋਈ ਤਸ਼ੱਦਦ, ਕੋਈ ਚੋਰੀ, ਕੋਈ ਯਾਰੀ, ਕੋਈ ਡਕੈਤੀ, ਇਸ ਤਰ੍ਹਾਂ ਦਾ ਤੈਨੂੰ ਕੁਝ ਦਿਖਾਈ ਦੇ ਰਿਹਾ ਹੈ, ਮੈਂ ਕਿਸ ਨੂੰ ਢੱਕਾਂ? ਇਸ ਦੁਸ਼ਾਲੇ ਦੀ ਤੈਨੂੰ ਲੋੜ ਹੈ, ਖੂਬ ਢੱਕ। ਗੰਦਗੀ ਨੂੰ ਢੱਕਿਆ ਜਾਂਦਾ, ਫੁੱਲਾਂ ਨੂੰ ਨਹੀਂ ਢੱਕਿਆ ਜਾਂਦਾ। ਇਸ ਫਕੀਰ ਨੇ ਇੰਜ ਕਿਹਾ, ਤਾਕਤ ਹੈ ਤੇਰੇ ਕੋਲ, ਢੱਕੀ ਜਾ, ਢੱਕੀ ਜਾ।
ਗਜ਼ਬ ਦੀ ਗੱਲ, ਤਿੰਨੇ ਭਰਾ ਕਤਲ ਕਰਕੇ ਸਿੰਘਾਸਣ ਤੇ ਬੈਠਾ ਹੈ, ਪਿਓ ਨੂੰ ਜੇਲ੍ਹ ਦੇ ਚ ਪਾ ਕੇ ਸਿੰਘਾਸਣ ਤੇ ਬੈਠਾ ਹੈ। ਬੜੇ ਭਿਅੰਕਰ ਇਸਨੇ ਜ਼ੁਲਮ ਕੀਤੇ, ਲੇਕਿਨ ਫਿਰ ਵੀ ਇਸ ਨੂੰ ਆਖਿਆ ਗਿਆ ਆਲਮਗੀਰ ਔਰੰਗਜ਼ੇਬ। ਔਰੰਗਜ਼ੇਬ ਦੇ ਅੱਖਰੀ ਅਰਥ ਬਣਦੇ ਨੇ ਤਖਤ ਦਾ ਸ਼ਿੰਗਾਰ, ਵੈਸੇ ਨਾਮ ਇਸ ਦਾ ਮਯੁਨਦੀਨ ਸੀ। ਇਹਨੂੰ ਦੁਨੀਆ ਨੇ ਆਖਿਆ ਔਰੰਗਜ਼ੇਬ, ਵੈਸੇ ਨਾਮ ਇਸ ਦਾ ਸ਼ਾਹਜਹਾਂ ਨੇ ਮਯੁਨਦੀਨ ਰੱਖਿਆ ਸੀ। ਔਰੰਗਜ਼ੇਬ ਤਖਤ ਦਾ ਸ਼ਿੰਗਾਰ ਹੈ, ਤਖੱਲੁਸ ਹੈ। ਆਲਮਗੀਰ, ਕਮਾਲ ਦੀ ਗੱਲ, ਸਾਰੀ ਆਲਮ ਦੀ ਪਕੜ, ਸਾਰੀ ਦੁਨੀਆ ਜਿਸ ਦੀ ਮੁੱਠੀ ਦੇ ਚ ਹੈ। ਔਰੰਗਜ਼ੇਬ ਤਖਤ ਦੀ ਸ਼ੋਭਾ, ਉਹ ਜੋ ਭਰਾਵਾਂ ਨੂੰ ਕਤਲ ਕੀਤਾ ਹੈ, ਉਹ ਜੋ ਪਿਓ ਨੂੰ ਜੇਲ੍ਹ 'ਚ ਤੜਪਾ ਤੜਪਾ ਕੇ ਮਾਰਿਆ ਹੈ, ਉਹ ਜੋ ਭੈਣਾਂ ਨਾਲ ਬੇਇਨਸਾਫੀ ਕੀਤੀ, ਉਹ ਭਤੀਜਿਆਂ ਨੂੰ ਜੋ ਮਾਰਿਆ, ਸਭ ਢੱਕ ਗਿਆ। ਤਾਕਤ ਹੈ। ਕਮਜ਼ੋਰ ਬੰਦਾ ਆਪਣੀ ਕਾਮਨਾ ਦੀ ਪੂਰਤੀ ਲਈ ਪਰਮਾਤਮਾ ਨੂੰ ਅੱਗੇ ਕਰਦਾ ਹੈ, ਹੇ ਪ੍ਰਭੂ ਤੂੰ ਮੇਰੀ ਇਹ ਕਾਮਨਾ ਪੂਰੀ ਕਰ, ਤੈਥੋਂ ਬਿਨਾਂ ਹੋਰ ਮੇਰਾ ਕੋਈ ਹੈ ਹੀ ਨਹੀਂ। ਤਾਕਤਵਰ ਬੰਦਾ ਆਪਣੀ ਕਾਮਨਾ ਦੀ ਪੂਰਤੀ ਲਈ ਖੁਦਾ ਨੂੰ, ਪਰਮਾਤਮਾ ਨੂੰ ਇੱਕ ਪਾਸੇ ਕਰਦਾ ਹੈ। ਅਗਰ ਪਰਮਾਤਮਾ ਨੂੰ ਸਾਹਮਣੇ ਰੱਖਿਆ ਜਾਏ ਤਾਂ ਕਿਆ ਲਾਸ਼ਾਂ ਵਿਛਾਈਆਂ ਜਾ ਸਕਦੀਆਂ ਨੇ ਸੜਕਾਂ ਤੇ? ਫੂਕਿਆ ਜਾ ਸਕਦਾ ਹੈ ਕਿਸੇ ਨੂੰ ਜ਼ਿੰਦਾ? ਕਿਆ 1 ਕਰੋੜ ਬੰਦੇ ਫਿਰ ਹਿਟਲਰ ਕਤਲ ਕਰ ਸਕਦਾ ਸੀ ਜੇ ਰੱਬ ਨੂੰ ਸਾਹਮਣੇ ਰੱਖਦਾ? ਕੋਈ ਰੱਬ ਨੂੰ ਸਾਹਮਣੇ ਰੱਖੇ ਕਤਲ ਕਰ ਸਕੇਗਾ? ਡਾਕਾ ਮਾਰ ਸਕੇਗਾ? ਛੀਨਾ ਝਪਟੀ ਕਰ ਸਕੇਗਾ? ਕਤਈ ਨਹੀਂ। ਲੋਕੀ ਤੇ ਗੁਰਦੁਆਰਿਆਂ 'ਚ ਵੀ ਇੱਕ ਦੂਜੇ ਦੀ ਪੱਗ ਲਾਉਂਦੇ ਨੇ, ਖੂਬ ਲਾਉਂਦੇ ਨੇ। ਕੋਈ ਗੁਰੂ ਨੂੰ ਸਾਹਮਣੇ ਥੋੜ੍ਹੀ ਰੱਖਿਆ ਹੈ, ਸਵਾਲ ਹੀ ਨਹੀਂ ਪੈਦਾ ਹੁੰਦਾ। ਅਗਰ ਗੁਰੂ ਸਾਹਮਣੇ ਹੋਵੇ ਤੇ ਸ਼ਰਮ ਨਾਲ ਝੁਕ ਜਾਣ, ਸ਼ਾਇਦ ਜ਼ਮੀਨ 'ਚ ਹੀ ਦਫਨ ਹੋ ਜਾਣ। ਤਾਕਤਵਰ ਮਨੁੱਖ ਆਪਣੀ ਕਾਮਨਾ ਦੀ ਪੂਰਤੀ ਲਈ ਪਰਮਾਤਮਾ ਨੂੰ ਇੱਕ ਪਾਸੇ ਕਰ ਦਿੰਦਾ, ਕੋਈ ਲੋੜ ਨਹੀਂ। ਅਗਰ ਇਹਨੂੰ ਸਾਹਮਣੇ ਰੱਖਿਆ ਤਾਂ ਕਿਵੇਂ ਪੂਰੀ ਕਰਾਂਗੇ? ਤੇ ਕਮਜ਼ੋਰ ਬੰਦਾ ਆਪਣੀ ਕਾਮਨਾ ਦੀ ਪੂਰਤੀ ਲਈ ਪਰਮਾਤਮਾ ਨੂੰ ਅੱਗੇ ਕਰਦਾ, ਹੋਰ ਉਸਦੇ ਕੋਲ ਕੋਈ ਸਹਾਰਾ ਹੀ ਨਹੀਂ।